ਮਹੱਲਾ ਪੰਜਵਾਂ। ਸਰਬ ਨਿਧਾਨ ਪੂਰਨ ਗੁਰਦੇਵ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਅੱਠ ਸੌ ਛੇ ਤੇ ਸ਼ੋਭਨਿਕ ਬਿਲਾਵਲ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਹੀ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ। ਆਰੰਭਕ ਪੰਕਤੀ ਰਹਾਉ ਦੀ ਹੈ, ਜਿਸ ਵਿੱਚ ਮਹਾਰਾਜ ਹੁਕਮ ਕਰਦੇ ਹਨ, ਜੇ ਤੁਸੀਂ ਸਾਰੇ ਸੁੱਖਾਂ ਦੇ ਖਜ਼ਾਨੇ ਦੇ ਮਾਲਕ ਪਰਮੇਸ਼ਰ ਨੂੰ ਲੱਭਣਾ ਹੈ ਤੇ ਉਸ ਦੀ ਸ਼ਰਨ ਵਿੱਚ ਆਓ ਜਾਓ, ਉਸ ਦੇ ਵਿਧੀ ਵਿਧਾਨ ਦੀ ਪਾਲਣਾ ਕਰੋ, ਉਸ ਦੇ ਹੁਕਮ ਨੂੰ, ਗੁਰਬਾਣੀ ਨੂੰ ਮੰਨੋ ਤੇ ਆਪਣੇ ਜੀਵਨ ਵਿੱਚ ਪ੍ਰੈਕਟਿਸ ਕਰਕੇ ਲਾਗੂ ਵੀ ਕਰੋ। ਹਰ ਹਰ ਨਾਮ ਜਪਤ ਨਰ ਜੀਵੇ, ਮਰ ਖੁਆਰ ਸਾਕਤ ਨਰ ਥੀਵੇ। ਪਰਮੇਸ਼ਰ ਦਾ ਨਾਮ ਜਪਣ ਨਾਲ, ਉਸ ਦੀ ਸ਼ਰਨ ਵਿੱਚ ਆ ਜਾਣ ਦੇ ਨਾਲ ਜੋ ਪੂਰੇ ਗੁਰੂ ਦੀ ਮੰਨਦੇ ਹਨ, ਉਹ ਆਤਮਿਕ ਜੀਵਨ ਲੱਭ ਲੈਂਦੇ ਹਨ, ਤੇ ਜਿਹੜੇ ਗੁਰੂ ਨਾਲੋਂ ਟੁੱਟੇ ਰਹਿੰਦੇ ਹਨ, ਗੁਰੂ ਨੂੰ ਮੰਨਦੇ ਹਨ ਤੇ ਮੰਨਦੇ ਆਪਣੇ ਮਨ ਦੀ ਹੀ ਹਨ, ਮਹਾਰਾਜ ਕਹਿੰਦੇ ਉਹ ਫਿਰ ਮਰ ਕੇ ਖੁਆਰ ਹੀ ਹੁੰਦੇ ਹਨ। ਰਾਮ ਨਾਮ ਹੋਆ ਰਖਵਾਰਾ, ਝੱਖ ਮਾਰੋ ਸਾਕਤ ਵਿਚਾਰਾ। ਜੋ ਗੁਰੂ ਦੀ ਮੰਨਦੇ ਹਨ, ਪਰਮੇਸ਼ਰ ਦਾ ਨਾਮ ਜਪਦੇ ਹਨ, ਪਰਮੇਸ਼ਰ ਫਿਰ ਉਹਨਾਂ ਦੀ ਰੱਖਿਆ ਕਰਦਾ ਹੈ। ਤੇ ਜਿਹੜੇ ਸਾਕਤ ਲੋਕ ਹਨ, ਜੋ ਗੁਰੂ ਨਾਲੋਂ ਟੁੱਟੇ ਹੁੰਦੇ ਹਨ ਤੇ ਉਹ ਗੁਰੂ ਦੀ ਨਹੀਂ ਮੰਨਦੇ, ਆਪਣੇ ਮਨ ਦੀ ਹੀ ਕਰਦੇ ਹਨ, ਮਹਾਰਾਜ ਕਹਿੰਦੇ ਉਹ ਫਿਰ ਝੱਖਾਂ ਹੀ ਮਾਰਦੇ ਰਹਿੰਦੇ ਹਨ, ਮਾਇਆ ਪਿੱਛੇ ਭੱਜੇ ਫਿਰਦੇ ਰਹਿੰਦੇ ਹਨ। ਨਿੰਦਾ ਕਰ ਕਰ ਪਚੈ ਘਨੇਰੇ, ਮਿਰਤਕ ਫਾਸ ਗਲੇ ਸਿਰ ਪੈਰੇ। ਤੇ ਜੋ ਗੁਰੂ ਦੇ ਰਾਹ ਦੇ ਤੁਰਨ ਵਾਲਿਆਂ ਦੀ, ਨਾਮ ਜਪਣ ਵਾਲਿਆਂ ਦੀ ਨਿੰਦਾ ਕਰਦੇ ਹਨ, ਉਹ ਅਨੇਕਾਂ ਹੀ ਆਪਣੀ ਮੌਤ ਸਹੇੜ ਰਹੇ ਹਨ। ਉਹਨਾਂ ਦੇ ਗਲ ਵਿੱਚ, ਸਿਰ ਵਿੱਚ, ਪੈਰਾਂ ਵਿੱਚ ਮੌਤ ਦੀਆਂ ਫਾਹੀਆਂ ਬੇੜੀਆਂ ਹੀ ਪਈਆਂ ਰਹਿੰਦੀਆਂ ਹਨ। ਕਹੋ ਨਾਨਕ ਜਪੈ ਜਨ ਨਾਮ, ਤਾਂ ਕੈ ਨਿਕਟ ਨਾ ਆਵੈ ਜਾਮ। ਜੋ ਗੁਰੂ ਨਾਨਕ ਦੇਵ ਜੀ ਨੂੰ ਜਪਦੇ ਹਨ, ਉਸਦੇ ਜਨ ਬਣ ਜਾਂਦੇ ਹਨ, ਮੌਤ ਉਹਨਾਂ ਦੇ ਨੇੜੇ ਵੀ ਨਹੀਂ ਆਉਂਦੀ, ਉਹਨਾਂ ਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਬਸੰਤ ਰੁੱਤ ਦਾ ਆਪਾਂ ਲਾਭ ਲਈਏ। ਜਿਸ ਤਰ੍ਹਾਂ ਬਨਸਪਤੀ ਦੇ ਉੱਤੇ ਖਿੜਾਓ ਫੁੱਲ ਫਲ ਆਉਂਦਾ ਹੈ, ਸਾਡੇ ਤੇ ਪਤਝੜ ਹੀ ਰਹਿੰਦੀ ਹੈ। ਕਿਉਂ ਇਹ ਪਤਝੜ ਹੀ ਰਹਿੰਦੀ ਹੈ?
ਇਹਨੂੰ ਬਸੰਤ ਰੁੱਤ ਦਾ ਕਿੰਨਾ ਕੁ ਲਾਭ ਹੁੰਦਾ ਹੈ ਗੁਰਬਾਣੀ ਸ਼ਬਦ ਰਾਹੀਂ। ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਏ, ਇਹੋ ਮਨ ਜਲਿਆ ਦੂਜੈ ਦੋਏ। ਇਹੋ ਮਨ ਜਲਿਆ ਦੂਜੈ ਦੋਏ, ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਏ। ਤਿਨ ਬਸੰਤ ਜੋ ਹਰ ਗੁਣ ਗਾਏ, ਪੂਰੈ ਭਾਗ ਹਰ ਭਗਤ ਕਰਾਏ। ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਏ, ਇਹੋ ਮਨ ਜਲਿਆ ਦੂਜੈ ਦੋਏ। ਇਹੋ ਮਨ ਧੰਧੈ ਬਾਂਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲ ਲਾਏ। ਇਹੋ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮ ਕਾਲ ਕੀ ਫਿਰ ਆਵੈ ਨਾ ਫੇਟੈ। ਇਹੋ ਮਨ ਛੂਟਾ ਗੁਰ ਲਿਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਨਾਨਕ ਮਾਇਆ ਮੋਹ ਸ਼ਬਦ ਜਲਾਏ। ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਏ, ਇਹੋ ਮਨ ਜਲਿਆ ਦੂਜੈ ਦੋਏ। ਇਹੋ ਮਨ ਜਲਿਆ ਦੂਜੈ ਦੋਇ। ਇਸ ਮਨ ਕੋ, ਇਸ ਮਨ ਕੋ, ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਇ।